ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ ਤੇ ਵੀ। ਅੱਜ ਵਾਲੇ ਵਲੌਗ ਵਿੱਚ ਆਪਾਂ ਬੰਪਰ ਤੇ ਟਰੈਕਟਰ ਦੇ ਲਵਾਉਣ ਲੱਗੇ ਆ ਛਤਰੀ। ਤੁਸੀਂ ਦੇਖ ਹੀ ਲਿਆ ਹੋਣਾ ਥੰਬਨੇਲ ਵਿੱਚ ਕਿਹੜੀ ਛਤਰੀ ਤੇ ਕਿਹੜਾ ਬੰਪਰ ਆ, ਉਹ ਲਵਾਉਣ ਲੱਗੇ ਆ ਤੇ ਦਿਖਾਉਨੇ ਆ ਤੁਹਾਨੂੰ ਬਈ। ਨਾਲੇ ਤੁਹਾਨੂੰ ਪ੍ਰਾਈਸ ਪ੍ਰੂਈਸ ਦੱਸਾਂਗੇ, ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਸਾਰਾ ਨਾਲ ਦੀ। ਜਿੰਨੀ ਕਿ ਆਪਾਂ ਮੋਡੀਫਿਕੇਸ਼ਨ ਕਰਾਈ ਚੱਲਾਂਗੇ ਨਾ Johndeere, ਤੁਹਾਨੂੰ ਪ੍ਰਾਈਸ ਪ੍ਰੂਈਸ ਦਾ ਆਈਡੀਆ ਸਾਰਾ ਕੁਝ ਆਪਾਂ ਨਾਲ ਦੀ ਨਾਲ ਦੇਈ ਚੱਲਾਂਗੇ। ਨਾਲੇ ਤੁਸੀਂ ਕਮੈਂਟ ਕਰਕੇ ਆਪਾਂ ਨੂੰ ਇਹ ਦੱਸੋ ਵੀ ਤੁਹਾਡੇ ਏਰੀਏ ਵਿੱਚੋਂ ਸਾਡਾ ਏਰੀਆ ਕਿੰਨਾ ਕੁ ਮਹਿੰਗਾ, ਤੇ ਜਾਂ ਤੁਸੀਂ ਇਹ ਦੱਸ ਸਕਦੇ ਵੀ ਤੁਹਾਡਾ ਏਰੀਆ ਸਾਡੇ ਏਰੀਆ ਨਾਲੋਂ ਕਿੰਨਾ ਮਹਿੰਗਾ ਹਨਾ, ਵੀ ਮਤਲਬ ਸਾਡਾ ਏਰੀਆ ਕਿੰਨਾ ਸਸਤਾ ਜਾਂ ਸਾਡਾ ਏਰੀਆ ਕਿੰਨਾ ਮਹਿੰਗਾ, ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਣਾ, ਤਾਂ ਕਰਕੇ ਆਪਾਂ ਪ੍ਰਾਈਸ ਜ਼ਰੂਰ ਨਾਲ ਦੀ ਨਾਲ ਦੱਸਾਂਗੇ। ਤੇ ਬਾਕੀ ਟਰੈਕਟਰ ਆਪਣੇ ਇੱਥੇ ਖੜਾ, ਡੈਡੀ ਹੁਣੀ ਲੈ ਆਏ ਸੀਗੇ ਪਹਿਲਾਂ ਤੇ ਮੈਂ ਥੋੜੇ ਬਾਅਦ ਚ ਆਇਆ ਸੀ, ਮੈਨੂੰ ਪਹਿਲਾਂ ਕੰਮ ਸੀ ਘਰੇ। ਸੋ ਹੁਣ ਆਪਾਂ ਚੱਲੇ ਆ ਇੱਥੇ ਤੇ ਦਿਖਾਉਂਦੇ ਆ ਤੁਹਾਨੂੰ ਟਰੈਕਟਰ ਤੇ ਕੀ ਕੀ ਸ਼ੁਰੂ ਹੋ ਗਿਆ। ਤੇ ਬਾਕੀ ਕੁਛ ਜਿਵੇਂ ਬੰਪਰ ਸੀ ਨਾ ਆਪਣੇ ਇੰਡੋ ਫਾਰਮ ਤੇ ਲੱਗਿਆ ਹੋਇਆ ਸੀਗਾ ਪਹਿਲਾਂ, ਉਹ ਇੰਡੋ ਫਾਰਮ ਤੋਂ ਲਾਹ ਕੇ ਆਪਾਂ ਲਾ ਦੇਣਾ ਇਹਦੇ ਤੇ। ਟਰੈਕਟਰ ਤੁਸੀਂ ਦੇਖ ਲਓ ਸਾਹਮਣੇ ਖੜੇ, ਤੁਹਾਨੂੰ ਦਿਸ ਗਏ ਹੋਣੇ ਆ। ਤੇ ਬਾਕੀ ਦੇਖਦੇ ਆ ਬਾਈ ਕੀ ਕੀ ਨਵਾਂ ਲਵਾਉਂਦੇ ਆ। ਹਾਂਜੀ ਬਾਈ, ਉਹਦੇ ਕੋਲ ਆਪਾਂ ਪੁੱਛਿਆ ਸੀਗਾ ਵੀ ਜਿਹੜਾ ਇੰਡੋ ਫਾਰਮ ਦਾ ਸਮਾਨ ਉਹਦੇ ਲੱਗ ਜਾਣਾ ਕਿ ਨਹੀਂ, ਤੇ ਉਹ ਕਹਿੰਦਾ ਵੀ ਇੰਡੋ ਫਾਰਮ ਵਾਲਾ ਜਿਹੜਾ ਸਮਾਨ ਆ ਨਾ ਉਹ ਬਹੁਤ ਜ਼ਿਆਦਾ ਫਰਕ ਜਿਹਾ, ਕੋਈ ਇੰਡੋ ਫਾਰਮ ਦਾ ਜਿਹੜਾ ਹਿੱਸਾ ਬਹੁਤ ਜ਼ਿਆਦਾ ਚੌੜਾ ਤੇ ਇਹ ਜਿਹੜਾ Johndeere ਇਹ ਬਹੁਤ ਜ਼ਿਆਦਾ ਛੋਟਾ ਉਹਦੇ ਨਾਲੋਂ, ਪਤਲਾ ਯਾਨੀ ਕਿ ਉਹਦੇ ਨਾਲ ਬਹੁਤ ਜ਼ਿਆਦਾ, ਤੇ ਇਹਦੇ ਉਹਦੇ ਵਾਲਾ ਸਮਾਨ ਨਹੀਂ ਲੱਗਣਾ, ਤੁਹਾਨੂੰ ਚੇਂਜ ਕਰਾਉਣਾ ਪੈਣਾ। ਛਤਰੀ ਤਾਂ ਆਪਾਂ ਨੂੰ ਕਹਤਾ ਵੀ ਨਵੀਂ ਲਾ ਦੇ, ਤੇ ਬੰਪਰ ਉਹ ਕਹਿੰਦਾ ਮੈਂ ਕੱਟ ਕੇ ਉਹਨੂੰ ਵੀ ਠੀਕ ਕਰ ਸਕਦਾ, ਤੁਸੀਂ ਨਵਾਂ ਲਵਾਉਣਾ ਮੈਨੂੰ ਤਾਂ ਦੱਸੋ। ਪਰ ਬੰਪਰ ਆਪਣੇ ਵਾਲਾ ਪੁਰਾਣਾ ਕੱਟਦਾ ਹੀ ਬੜਾ ਸਸਤਾ ਪਿਆ, ਹੁਣ ਉਹ ਕਨਫਿਊਜ਼ਨ ਜੀ ਚ ਆ। ਬਾਕੀ ਜਿਵੇਂ ਵੀ ਹੋਇਆ ਤੁਹਾਨੂੰ ਉਸ ਹਿਸਾਬ ਨਾਲ ਦੱਸਦੇ ਆ ਤੇ ਫਿਰ ਤੁਹਾਨੂੰ ਰੇਟ ਰੂਟ ਵੀ ਦੱਸਾਂਗੇ ਕੀ ਸਿਸਟਮ ਆ, ਨਵਾਂ ਕਿੰਨੇ ਦਾ ਸੀਗਾ ਤੇ ਆਪਾਂ ਨੂੰ ਕਿੰਨੇ ਦਾ ਪਿਆ, ਕਿ ਨਵਾਂ ਹੀ ਲਵਾਉਣੇ। ਛਤਰੀ ਛੁਤਰੀ ਤਾਂ ਆਪਾਂ ਨੂੰ ਕਹਤਾ ਵੀ ਨਵੀਂ ਹੀ ਲਾ ਦੇ, ਫਿਰ ਪੁਰਾਣੀ ਵਿੱਚ ਜਿੰਨੇ ਦੀ ਵੀ ਰੱਖੀ ਗਈ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਜਿੰਨਾ ਵੀ ਹੋਇਆ, ਜਿਵੇਂ ਵੀ ਹੋਇਆ ਸਿਸਟਮ ਸੁਸਟਮ।
ਚੀਜ਼ ਇਹੀ ਲਾਵਾਂਗੇ ਯਾਰ, ਚੀਜ਼ 'ਚ ਨਾ ਫਰਕ ਹੋਊਗਾ, ਫੱਟੀ ਹੋਵੇ।
ਲਓ ਬਈ, ਛਤਰੀ ਤਾਂ ਆਪਾਂ ਲਵਾ ਲਿਆਂਦੀ ਆ, ਬੰਪਰ ਆਪਾਂ ਨਵਾਂ ਬਾਨਾ ਦੇ ਜਾਂਦਾ ਬਈ। ਇਹਦੇ ਵਾਸਤੇ 2 ਕੁਆਂਟਲ ਦਾ, ਇੰਡੋ ਫਾਰਮ ਆਪਣਾ ਕੁਆਂਟਲ ਦਾ ਸੀਗਾ। ਉਹਦੀ ਲੁੱਕ ਕੀ ਆਊਗੀ ਜਦੋਂ ਲੱਗੂਗਾ ਉਦੋਂ ਹੀ ਪਤਾ ਲੱਗੂਗਾ। ਫਿਲਹਾਲ ਤੁਸੀਂ ਛਤਰੀ ਚੈੱਕ ਕਰੋ ਬਈ, ਛਤਰੀ ਆਪਾਂ ਲਵਾ ਲਿਆਂਦੀ ਸੀਗੀ। ਹੁਣ ਆਪਾਂ ਤੁਹਾਨੂੰ ਦੱਸਦੇ ਜਿਹੜੀ ਇੰਡੋ ਫਾਰਮ ਦੀ ਛਤਰੀ ਸੀ ਨਾ ਉਹ ਆਪਾਂ ਵਿੱਚ ਦੇਤੀ ਸੀ, ਤੇ ਇਹ ਵਾਲੀ ਜਿਹੜੀ ਛਤਰੀ ਇਹਦੇ ਨਾਲ ਆਪਾਂ 4000 ਰੁਪਈਆ ਦਿੱਤਾ, ਇਹ ਆਪਾਂ ਨਵੀਂ ਲਵਾ ਲਈ ਆ। ਕੋਈ ਤੁਹਾਨੂੰ ਦੱਸਿਆ ਵੀ ਫਰਕ ਸੀਗਾ ਹਿੱਸੇ ਦਾ, ਇਹਦਾ ਹਿੱਸਾ ਥੋੜਾ ਜ਼ਿਆਦਾ ਚੌੜਾ, ਇਹਦਾ ਹਿੱਸਾ ਬਹੁਤ ਜ਼ਿਆਦਾ ਪਤਲਾ ਸੀ। ਸੋ you ਪੈਪ ਤਾਂ ਚੇਂਜ ਕਰਨਾ ਹੀ ਪੈਣਾ ਸੀ। ਉਹ ਕਹਿੰਦੇ ਜਿਹੜੇ ਛਤਰੀ ਵਿੱਚ ਹੋਲ ਹੋਏ ਵੇ ਆ ਨਾ, ਜਿਹੜੇ ਮਤਲਬ ਆਹ ਚੀਜ਼ ਦੇ ਹੋਲ ਹੋਏ ਵੇ ਆ ਫਰੇਮ ਦੇ, ਇਹ ਸਾਰੀਆਂ ਚੀਜ਼ਾਂ ਚੇਂਜ ਕਰਨੀਆਂ ਪੈਣੀਆਂ ਸੀ, ਕਿਉਂਕਿ ਇਹ ਇਹਦੇ ਹਿਸਾਬ ਨਾਲ ਹੀ ਹੁੰਦੀਆਂ, ਯੂ ਪੈਪ ਦੇ ਹਿਸਾਬ ਨਾਲ ਹੀ। ਸੋ ਸਾਰੀਆਂ ਚੀਜ਼ਾਂ ਚੇਂਜ ਕਰਕੇ ਨਾ ਛਤਰੀ ਦੇ ਵਿੱਚ ਹੋਲ ਰਹਿ ਜਾਣੀ ਸੀ, ਉਹਦੇ ਕਰਕੇ ਫਿਰ ਉਹ ਚੀਜ਼ ਵੀ ਗਲਤ ਸੀ ਤੇ ਪੈਸੇ ਉਨੇ ਕੀ ਲੱਗਦੇ ਪਏ, ਥੋੜਾ ਬਹੁਤਾ ਹੀ ਫਰਕ ਸੀ। ਫਿਰ ਆਪਾਂ ਨਵੀਂ ਹੀ ਲਵਾ ਲਈ ਇਹ, ਤੇ ਨਾਲੇ ਕਲਰ ਮੈਚ ਹੋ ਗਿਆ Johndeere ਦੇ ਨਾਲ। ਸੋ ਚੀਜ਼ਾਂ ਸਾਰੀਆਂ ਕਰਨੀਆਂ ਪੈਣੀਆਂ ਸੀ, ਇਸ ਕਰਕੇ ਨਵੀਂ ਵਿੱਚ ਹੀ ਫਾਇਦਾ ਨਿਕਲਿਆ। ਤੇ ਜਿਹੜਾ ਬੰਪਰ ਸੀਗਾ ਉਹ ਵੀ ਨਵਾਂ ਹੀ ਲਵਾਇਆ। ਫਿਰ ਮੈਂ ਕਿਹਾ ਵੀ ਜੇ ਛਤਰੀ ਨਵੀਂ ਲਵਾਈ ਉਹਨਾਂ ਦਾ ਬੰਪਰ ਵੀ ਨਵਾਂ ਹੀ ਲਵਾ ਲੈਂਦੇ। ਜਿਹੜਾ ਦਾ ਬੰਪਰ ਆ ਉਹ ਆਪਾਂ ਵਿੱਚ ਦੇਤਾ ਸੀਗਾ ਉਹਨਾਂ ਨੂੰ, ਤੇ ਬਹੁਤ ਸਸਤਾ ਕੱਟਿਆ ਗਿਆ ਯਾਰ, ਉਹ ਬਹੁਤ ਜ਼ਿਆਦਾ ਹੀ ਸਸਤਾ ਕੱਟਿਆ, 5000 ਦਾ ਹੀ ਕੱਟਿਆ ਉਹਨੇ। ਤੇ ਜਿਹੜਾ ਨਵਾਂ ਬੰਪਰ ਆਪਾਂ ਬਣਵਾਇਆ ਉਹ 2 ਕੁਆਂਟਲ ਦਾ ਬਣਵਾਇਆ। ਸੋ ਮੇਰੇ ਹਿਸਾਬ ਨਾਲ ਉਹ ਬਣਨਾ 21-22 ਹਜ਼ਾਰ ਦਾ ਬਣਨਾ। ਉਹ ਕਿੰਨੇ ਪੈਸੇ ਪੂਸੇ ਦਿੰਦੇ ਨਾਲ ਉਹਨੂੰ ਸਭ ਕੁਝ 15-16 ਹਜ਼ਾਰ ਰੁਪਈਆ ਬਣਨਾ ਉਹਦਾ ਨਾਲ, ਤੇ 4000 ਰੁਪਈਆ ਆਪਾਂ ਛਤਰੀ ਦਾ ਦਿੱਤਾ। ਸੋ ਇਹ ਤਾਂ ਕਰਕੇ ਦੱਸਿਆ ਵੀ ਯਾਰ ਮੰਨ ਕੇ ਚੱਲੋ ਵੀ 13-14 ਹਜ਼ਾਰ ਦੀ ਛਤਰੀ ਆ ਨਵੀਂ, ਜੇ ਆਪਾਂ ਇਹ ਲਵਾਉਣੀ ਆ ਤਾਂ, ਤੇ 21-22 ਹਜ਼ਾਰ ਦਾ ਬੰਪਰ ਆ। ਹੁਣ ਤੁਸੀਂ ਆਪਦੇ ਏਰੀਆ ਵਿੱਚ ਦੱਸਿਓ ਕੀ ਫਰਕ ਆ ਕੀ ਨਹੀਂ, ਵੀ ਸਾਡਾ ਏਰੀਆ ਸਸਤਾ ਲੱਗਦਾ ਤੁਹਾਨੂੰ ਜਾਂ ਮਹਿੰਗਾ ਲੱਗਿਆ। ਆਪਣੇ ਘਰਾਂ 'ਚੋਂ ਇੱਕ ਮੁੰਡੇ ਨੇ ਟਰੈਕਟਰ ਤੇ ਆਪਦੇ ਤੇ ਲਵਾਇਆ, ਉਹ ਤਲਵੰਡੀਓਂ ਲਵਾ ਕੇ ਲੈ ਕੇ ਆਇਆ, ਉੱਥੇ ਥੋੜ੍ਹਾ ਉਹਨੂੰ ਸਸਤਾ ਮਿਲਿਆ ਆਪਣੇ ਨਾਲੋਂ। ਤੇ ਜਿਹੜੇ ਆਸੇ-ਪਾਸੇ ਵਾਲੇ ਹੋਰ ਦੇਖਦੇ ਪਏ, ਹੋ ਸਕਦਾ ਤੁਹਾਡੇ ਹੋਰ ਸਸਤਾ ਹੋਵੇ ਸਾਡੇ ਨਾਲੋਂ। ਤੇ ਬਾਕੀ ਫਿਲਹਾਲ ਜਦੋਂ ਤੇ ਬੰਪਰ ਲਵਾਉਣਗੇ ਉਦੋਂ ਪਤਾ ਲੱਗਣਾ ਸਹੀ ਮਾਇਨੇ ਲੁੱਕ ਦਾ। ਹੁਣ ਆਪਾਂ ਤੁਹਾਨੂੰ ਫਰਕ ਦਿਖਾਉਂਦੇ, ਇੱਧਰ ਚੈੱਕ ਕਰੋ ਯਾਰ ਇੱਕ ਵਾਰੀ। ਉਹ ਆ ਨਾ ਇੰਡੋ ਫਾਰਮ 60 ਹਾਰਸ ਪਾਵਰ ਆ ਉਹ, ਤੇ ਉਹਦੇ ਨਾਲ ਉਹਦੀ ਲੈਂਥ ਦਾ ਫਰਕ ਦੇਖੋ। ਤੇ ਉਦੋਂ ਬਾਅਦ ਇਹਦੇ ਨਾਲੋਂ ਦੇਖੋ, ਇਹ 65 ਹਾਰਸ ਪਾਵਰ ਆ, ਇਹਦੇ ਨਾਲੋਂ ਫਰਕ ਦੇਖੋ ਲੈਂਥ ਦਾ ਕਿੰਨਾ ਜ਼ਿਆਦਾ ਆ। ਮਗਰੋਂ ਜਮਾ ਸੇਮ ਖੜੇ ਹੋਏ ਆ, ਤੁਹਾਨੂੰ ਇੱਕ ਵਾਰੀ ਮਗਰੋਂ ਵੀ ਨਿਗਾਹ ਮਰਾ ਦਿੰਦਾ ਮੈਂ। ਕੋਈ ਵਿੱਥ ਦਾ ਫਰਕ ਨਹੀਂ ਹੈਗਾ, ਮਗਰ ਜਮਾ ਸੇਮ ਕਰਕੇ ਖੜਾਏ ਹੋਏ ਆ ਆਪਦੇ ਹਿਸਾਬ ਨਾਲ। ਆਹ ਤੁਸੀਂ ਦੇਖ ਲਓ, ਇੱਧਰ ਦੇਖ ਲਓ ਤੇ ਪਰੇ ਉਹ ਵੀ ਦੇਖ ਲਓ, ਜਮਾ ਸੇਮ ਖੜਾਏ ਹੋਏ ਆ ਮਗਰੋਂ, ਲੈਂਥ ਦਾ ਫਰਕ ਦੇਖੋ। ਤੇ ਬਾਕੀ ਜਿਹੜੇ ਇਹਦੇ ਫਰੰਟ ਟਾਇਰ ਆ ਨਾ, ਆਹ ਹੈਗੇ ਆ 95 24 ਦੇ ਤੇ ਇਹਦੇ ਹੈਗੇ ਆ 95 20 ਦੇ। ਮਤਲਬ ਟਾਇਰਾਂ ਦਾ ਫਰਕ ਤੁਸੀਂ ਦੇਖ ਸਕਦੇ, ਇਹਦੀ ਚੌੜਾਈ ਟਾਇਰਾਂ ਦੀ ਬਾਹਲੀ ਜ਼ਿਆਦੇ ਆ, ਉਚਾਈ ਦਾ ਕੁਛ ਖਾਸ ਫਰਕ ਨਹੀਂ ਹੈਗਾ। ਉਚਾਈ ਦਾ ਥੋੜ੍ਹਾ ਹੀ ਫਰਕ, ਉਹ ਮਗਰ ਨੂੰ ਬਾਹਲਾ ਖੜਾ ਕਰਕੇ ਛੋਟਾ ਜਿਹਾ ਲੱਗੀ ਜਾਂਦਾ। ਇਹ ਜਿਹੜਾ ਟਾਇਰ ਆ ਨਾ, ਇਹ ਚੌੜਾ ਬਾਹਲਾ ਕਰਕੇ ਉਹ ਟਾਇਰ ਛੋਟਾ ਜਿਹਾ ਲੱਗਦਾ ਪਿਆ, ਬਸ ਮੇਨ ਇਹੀ ਫਰਕ ਆ। ਹਾਲਾਂਕਿ ਟਾਇਰ ਉਹਦੇ ਵੀ ਬਹੁਤ ਵੱਡੇ ਆ, 95 ਦੇ ਹੀ ਆ, 95 ਹੀ ਇਹ ਆ, ਇਹ 24 ਆ, ਇਹ 20 ਆ, ਬਸ ਇਹੀ ਫਰਕ ਆ ਵੀ ਇਹਦੀ ਜਿਹੜੀ ਚੌੜਾਈ ਆ ਨਾ ਉਹ ਬਹੁਤ ਜ਼ਿਆਦਾ ਟਾਇਰ ਦੀ, ਇਹਦੀ ਜਿਹੜੀ ਚੌੜਾਈ ਉਹ ਬਹੁਤ ਘੱਟ ਆ, ਉਹਦੇ ਕਰਕੇ ਟਾਇਰ ਛੋਟਾ ਜਿਹਾ ਲੱਗਦਾ ਪਿਆ। ਹਾਲਾਂਕਿ ਮੈਨੂੰ ਰੀਅਲ ਵਿੱਚ ਦੇਖਣ 'ਚ ਨਹੀਂ ਛੋਟਾ ਲੱਗਦਾ, ਪਰ ਵੀਡੀਓ ਵਿੱਚ ਬਹੁਤ ਜ਼ਿਆਦਾ ਫਰਕ ਲੱਗਦਾ ਟਾਇਰ ਦਾ, ਪਰ ਰੀਅਲ ਵਿੱਚ ਇੰਨਾ ਫਰਕ ਨਹੀਂ ਹੈਗਾ। ਤੇ ਬਾਕੀ ਲੈਂਥ ਦਾ ਤਾਂ ਫਰਕ ਹੈਗਾ ਹੀ ਹੈਗਾ, ਕਿਉਂਕਿ Johndeere ਸ਼ੁਰੂ ਤੋਂ ਹੀ ਮਤਲਬ 54 5 ਵੀ ਹੁੰਦਾ ਨਾ, ਤਾਂ ਵੀ Johndeere ਇਹਦੇ ਨਾਲੋਂ ਬਹੁਤ ਛੋਟਾ ਹੀ ਆ ਉਹ। ਤੇ ਇਹਦੀ ਲੈਂਥ ਹੈ ਹੀ ਬਹੁਤ ਜ਼ਿਆਦਾ, ਮਤਲਬ 911 ਦੀ ਜਿਵੇਂ ਲੈਂਥ ਹੁੰਦੀ ਸੀ ਨਾ, 911 ਦੀ ਇੰਜਣ ਹੀ ਆ ਇਹਦੇ ਵਿੱਚ। ਇਹਦੇ ਬਾਰੇ ਤੋਂ ਸਪੈਸ਼ਲ ਵਲੌਗ ਬਣਾਵਾਂਗੇ ਟਰੈਕਟਰ ਦਾ, ਕਿਉਂਕਿ ਇਹ ਜਿਹੜਾ ਪੰਜਾਬ ਵਿੱਚ ਨਾ ਸਿਰਫ ਆਪਣੇ ਕੋਲ ਹੀ ਹੈ ਇਹ ਵਾਲਾ ਮਾਡਲ। ਇਹ ਤੁਹਾਨੂੰ ਸਪੈਸ਼ਲ ਇੱਕ ਵਲੌਗ ਬਣਾਵਾਂਗੇ ਇਹਦਾ, ਜੇ ਤੁਸੀਂ ਦੇਖਣਾ ਹੋਇਆ ਨਾ ਕਮੈਂਟ ਵਾਹਵਾ ਕਰ ਦਿਓ, ਫਿਰ ਆਪਾਂ ਤੁਹਾਨੂੰ ਸਪੈਸ਼ਲ ਵਲੌਗ ਇਹਦਾ ਬਣਾਵਾਂਗੇ ਘੈਂਟ ਜਿਹਾ। ਤੇ ਬਾਕੀ ਫਿਲਹਾਲ ਆਪਾਂ ਤੁਹਾਨੂੰ ਇਹਦੇ ਬਾਰੇ ਦੱਸੀ ਜਾਂਦੇ ਸੀਗੇ ਵੀ ਟਾਇਰਾਂ ਦਾ ਫਰਕ ਤੁਹਾਨੂੰ ਦਿਖਾਉਂਦੇ ਪਏ ਸੀ, ਅੱਗੇ ਦਿਖਾਉਂਦੇ ਪਏ ਛੋਟੇ ਦਾ ਕਿੰਨਾ ਕੁ ਫਰਕ ਆ ਨਾ, ਜਿਹਦੇ ਕਰਕੇ ਵੀ ਚੀਜ਼ਾਂ ਇਹਦੇ ਆਮ ਟਰੈਕਟਰ ਵਾਲੇ ਨਹੀਂ ਆਉਂਦੀਆਂ, ਤਾਂ ਕਰਕੇ Johndeere ਦੇ ਸਪੈਸ਼ਲ ਚੀਜ਼ਾਂ ਬਣਵਾਉਣੀਆਂ ਪੈਂਦੀਆਂ। ਸੋ ਬਾਕੀ ਜਿਹੜਾ ਇਹਦਾ ਮੂਹਰਲਾ ਹਿੱਸਾ ਨਾ, ਇਹ ਹਿੱਸਾ ਇਹਦੇ ਵਰਗਾ ਨਹੀਂ ਆਉਂਦਾ, 5210 ਜਾਂ ਹੋਰ ਕੋਈ ਆਪਾਂ ਲਵਾਂਗੇ ਨਾ, ਉਹਦੇ ਹਿੱਸਾ ਸੇਮ ਆਹੀ ਆਉਂਦਾ, ਮਤਲਬ ਕੰਪਨੀ ਦਾ ਫਰਕ ਹੁੰਦਾ, ਪਰ ਜਿਹੜਾ ਇਹਦਾ ਹਿੱਸਾ ਨਾ ਇਹ ਹੋਰ ਹਿਸਾਬ ਦਾ ਹੁੰਦਾ, ਇਹਦੀ ਕਟਾਈ ਬਹੁਤ ਜ਼ਿਆਦਾ, ਬਹੁਤ ਹੱਦੋਂ ਹੀ ਜ਼ਿਆਦਾ ਕਟਾਈ ਆ, ਤਾਂ ਕਰਕੇ ਇਹਦੇ ਟਾਇਰ ਆ ਜਿਹੜੇ ਇਹ ਵਾਲੇ ਦਿੰਦੇ ਆ Johndeere ਵਾਲੇ। ਜੇ ਉਹ ਵਾਲਾ ਹਿੱਸਾ ਹੁੰਦਾ ਨਾ ਫਿਰ ਉਹਦੇ ਨਾਲ ਦੇ ਟਾਇਰ ਹੀ, ਫਿਰ 95 24 ਆਉਂਦੇ ਆ ਇਹਦੇ। ਜਿਵੇਂ 5210 ਉਹ ਵੀ 50 ਹਾਰਸ ਪਾਵਰ ਆ ਨਾ, ਉਹਦੇ 95 24 ਟਾਇਰ ਹੀ ਆਉਂਦਾ, ਸੇਮ ਹਿੱਸਾ ਆਹੀ ਆਉਂਦਾ ਉਹਦੇ ਵੀ। ਇਹਦੀ ਕਟਾਈ ਬਹੁਤ ਜ਼ਿਆਦਾ, ਤਾਂ ਕਰਕੇ ਇਹਦੇ ਇਹ ਵਾਲਾ ਹਿੱਸਾ ਦਿੱਤਾ ਗਿਆ। ਬਾਕੀ ਲੁੱਕ ਚੈੱਕ ਕਰਕੇ ਦੱਸਿਓ ਵੀ, ਕਮੈਂਟ ਕਰਕੇ ਦੱਸਿਓ ਤਿੰਨਾਂ ਵਿੱਚੋਂ ਕਿਹੜਾ ਘੈਂਟ ਲੱਗਦਾ। ਆਪਾਂ ਨੂੰ ਤਾਂ ਵੈਸੇ ਯਾਰ ਆਹੀ ਘੈਂਟ ਲੱਗਦਾ, Johndeere ਹੀ ਸਭ ਤੋਂ ਘੈਂਟ। ਆਪਣੇ ਕੋਲੇ ਪਹਿਲਾਂ ਵੀ Johndeere ਹੀ ਹੁੰਦਾ ਸੀਗਾ, ਉਹੀ ਘੈਂਟ ਲੱਗਦਾ ਹੁੰਦਾ ਸੀ ਸਭ ਤੋਂ, ਹੁਣ ਵੀ ਆਪਾਂ ਨੂੰ ਇਹੀ ਘੈਂਟ ਲੱਗਦਾ। ਤੇ ਬਾਕੀ ਜਦੋਂ ਬੰਪਰ ਲਾਉਣਗੇ ਉਦੋਂ ਤੁਹਾਨੂੰ ਬੰਪਰ ਦਾ ਵੀ ਆਪਾਂ ਪ੍ਰਾਈਸ ਦੱਸ ਦਾਂਗੇ ਇੱਕ ਵਾਰੀ ਫੇਰ, ਹਨਾ, ਮੈਨੂੰ ਲੱਗਦਾ ਮਿਲ ਜੂਗਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਤੇ ਜਿਹੜੀ ਇਹਦੀ ਛਤਰੀ ਆ, ਇਹ ਆਪਾਂ ਡਾਊਨ ਸੀਲਿੰਗ ਵੀ ਕਰਾਉਣੀ ਆ, ਉਹ ਵੀ ਵਲੌਗ ਬਣਾਵਾਂਗੇ। ਜਿੰਨਾ ਵੀ ਹੋਇਆ ਉਹਨੂੰ ਮੋਡੀਫਿਕੇਸ਼ਨ, ਜਿੰਨਾ ਵੀ ਕੁਝ ਕਰਾਉਣਾ ਨਾ, ਸਾਰਾ ਕੁਝ ਆਪਾਂ ਵਲੌਗ ਬਣਾਵਾਂਗੇ, ਸਾਰਾ ਕੁਝ ਪ੍ਰਾਈਸ ਦੇ ਨਾਲ ਤੁਹਾਨੂੰ ਦੱਸਾਂਗੇ। ਬਾਕੀ ਇਹ ਸੀ ਆਪਣਾ ਅੱਜ ਦਾ ਵਲੌਗ, ਆਪਾਂ ਤੁਹਾਨੂੰ ਮਿਲਦੇ ਇੱਦਾਂ ਹੀ ਕਿਸੇ ਹੋਰ ਵਲੌਗ ਵਿੱਚ। ਜੇ ਉਹ ਟਰੈਕਟਰ ਬਾਰੇ ਕੁਝ ਜਾਣਨਾ ਚਾਹੁੰਦੇ ਹੋ ਡਿਟੇਲ ਵਿੱਚ ਤਾਂ ਵਾਹਵਾ ਕਮੈਂਟ ਕਰ ਦਿਓ, ਫਿਰ ਬਣਾਵਾਂਗੇ ਉਹਦੀ ਵੀਡੀਓ ਘੈਂਟ ਜਿਹੀ।